ਕਮਿਸ਼ਨਰੇਟ ਪੁਲਿਸ ਨੂੰ ਜਿਹੜੇ ਅੱਜ ਬੜੀ ਵੱਡੀ ਸਫਲਤਾ ਮਿਲੀ ਆ। ਅ, ਇੱਕ ਜਿਹੜੀ ਲੰਘੀ ਰਾਤ ਜਿਹੜੀ ਹੈਗੀ ਆ, ਭਾਰਗੋ ਕੈਂਪ ਦੇ ਏਰੀਏ ਦੇ ਵਿੱਚ ਇੱਕ ਵਾਰਦਾਤ ਹੋਈ ਆ, ਜਿਹੜੀ ਸਾਨੂੰ ਇਨਫੋਰਮੇਸ਼ਨ ਆਈ ਰਾਤ ਸਾਢੇ ਗਿਆਰਾਂ ਬਾਰਾਂ ਵਜੇ ਵੀ ਭਾਰਗੋ ਕੈਂਪ ਦੇ ਏਰੀਏ ਦੇ ਵਿੱਚ ਲੜਾਈ ਝਗੜਾ ਹੋ ਰਿਹਾ ਔਰ ਲੜਾਈ ਝਗੜੇ ਤੋਂ ਬਾਅਦ ਇੱਕ ਵਿਅਕਤੀ ਦਾ ਜਿਹੜਾ ਮਰਡਰ ਹੋ ਗਿਆ। ਐਸਐਚਓ ਭਾਰਗੋ ਕੈਂਪ ਤੇ ਏਸੀਪੀ ਵੈਸਟ ਜਿਹੜੇ ਆ ਉਹ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਉਹਨਾਂ ਨੇ ਚੈੱਕ ਕੀਤਾ ਹੈਗਾ ਵੀ ਜਿਵੇਂ ਲੜਾਈ ਦੇ ਵਿੱਚ ਤਿੰਨ ਬੰਦੇ ਜ਼ਖਮੀ ਹੋਏ ਸੀ, ਉਹਨਾਂ ਚੋਂ ਜਿਹੜਾ ਇੱਕ ਬੰਦਾ ਜਿਹੜਾ ਸੀਗਾ ਉਹ ਰੂਬੀ ਹਸਪੀਟਲ ਜਾ ਕੇ ਉਹਦੀ ਡੈਥ ਹੋ ਗਈ ਤੇ ਦੋ ਬੰਦਿਆਂ ਦਾ ਜਿਹੜਾ ਹੈਗਾ ਉਹ ਆਰਥੋਨੋਵਾ ਦੇ ਵਿੱਚ ਇਲਾਜ ਚੱਲ ਰਿਹਾ ਹੈਗਾ।
ਹੂੰ
ਇਹਦੇ ਵਿੱਚ ਜਿਹੜਾ ਮਰਨ ਵਾਲਾ ਸੀਗਾ ਉਹਦੇ ਪਿਤਾ ਜੀ ਦੇ ਬਿਆਨਾਂ ਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਗਿਆ ਔਰ ਪਰਚਾ ਦਰਜ ਹੋਣ ਤੋਂ ਬਾਅਦ ਰਾਤੋਂ ਰਾਤ ਹੀ ਏਸੀਪੀ ਵੈਸਟ ਸਰਵਨਜੀਤ ਸਿੰਘ, ਐਸਐਚਓ ਭਾਰਗੋ ਕੈਂਪ ਤੇ ਸਾਡੇ ਨਾਈਟ ਡੋਮੀਨੇਸ਼ਨ ਦੇ ਅਫਸਰ ਸੀਗੇ ਏਸੀਪੀ ਹੈੱਡਕੁਆਟਰ ਮਨਮੋਹਨ ਸਿੰਘ, ਇਹਨਾਂ ਨੇ ਚੰਗੀ ਮਿਹਨਤ ਕਰਕੇ ਰਾਤ ਸਾਰੀ ਕਰਕੇ ਸਵੇਰੇ ਪੰਜ ਸਾਢੇ ਪੰਜ ਵਜੇ ਇਹ ਜਿਹੜੇ ਦੋਨੋਂ ਮੁਲਜ਼ਮ ਸੀਗੇ ਔਰ ਦੋਨੋਂ ਮੁਲਜ਼ਮਾਂ ਨੂੰ ਜਿਹੜਾ ਹੈਗਾ ਸਣੇ ਹਥਿਆਰ ਜਿਹੜਾ ਹੈਗਾ ਕਾਬੂ ਕਰ ਲਿਆ ਔਰ ਇਹਨਾਂ ਕੋਲੋਂ ਉਸ ਲੜਾਈ ਤੇ ਉਸ ਮਰਡਰ ਦੇ ਵਿੱਚ ਵਰਤੇ ਗਏ ਜਿਹੜੇ ਹਥਿਆਰ ਸੀਗੇ ਉਹ ਵੀ ਬਰਾਮਦ ਕੀਤੇ ਜਾ ਚੁੱਕੇ ਹੈਗੇ।
ਹੂੰ ਸਰ, ਕੀ ਰਿਕਵਰੀ ਕੀ ਹੋਈ ਹੈ ਹਥਿਆਰਾਂ ਦੀ?
ਉਹਦੇ ਕੋਲ ਇੱਕ ਅਹ, ਜਿਹਨੂੰ ਆਪਾਂ ਅਹ, ਕਾਪਾ ਕਹਿ ਦਿੰਦੇ ਹਾਂ ਉਹ ਆ ਤੇ ਇੱਕ ਅਹ, ਤਰਸ਼ੂਲ ਟਾਈਪ ਚੀਜ਼ ਹੈਗੀ ਆ ਜਿਹਨੂੰ ਆਪਾਂ ਤਿੱਖੀ ਖੰਡਾ ਟਾਈਪ ਕਹਿ ਦਿੰਦੇ ਆ, ਉਹ ਹੈਗੀ ਆ ਜਿਹੜੀ ਅਹ, ਦੋਨਾਂ ਚੀਜ਼ਾਂ ਇਹਨਾਂ ਕੋਲ ਬਰਾਮਦ ਹੋਈਆਂ।
ਸਰ
ਸਰ, ਇਹ ਆਪਸੀ ਰੰਜਿਸ਼ ਦਾ ਕੋਈ ਮਾਮਲਾ ਲੱਗ ਰਿਹਾ ਕਿ ਪਹਿਲਾਂ ਕੋਈ ਇਹਨਾਂ ਦੀ ਆਪਸੀ ਕਹਾ ਸੁਣੀ ਹੋਈ ਸੀ, ਜਿਸ ਤੋਂ ਬਾਅਦ ਇਹ ਸਭ ਹੋਇਆ?
ਨਹੀਂ, ਅਜੇ ਤੱਕ ਤਾਂ ਇਹ ਸਾਡੇ ਕੋਲ ਸਾਹਮਣੇ ਕੋਈ ਪੁਰਾਣੀ ਰੰਜਿਸ਼ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈਗੀ ਔਰ ਨਾ ਹੀ ਇਹ ਕੋਈ ਇੱਦਾਂ ਦੀ ਗੱਲ ਹੈਗੀ ਹੈ। ਇੱਕ ਸੈਵਨ ਜਿਵੇਂ ਅਹ, ਦੁਕਾਨ ਦੇ ਉੱਤੋਂ ਔਰ ਉਤਰਨ ਚੜ੍ਹਨ ਤੋਂ ਲੈ ਕੇ ਜਿੱਦਾਂ ਹੈਗਾ ਮਾੜੀ ਮੋਟੀ ਬਹਿਸ ਬਸਾਈ ਹੋਈ ਹੈਗੀ, ਉਸ ਤੋਂ ਬਾਅਦ ਇਹ ਜਿਹੜਾ ਹੈਗਾ ਬਹਿਸਣ ਤੋਂ ਬਹਿਸਣ ਬਸਾਈ ਤੋਂ ਬਾਅਦ ਇਹ ਲੜਾਈ ਦਾ ਰੂਪ ਧਾਰਨ ਕਰ ਗਈ। ਉਸ ਤੋਂ ਬਾਅਦ ਲੜਾਈ ਦਾ ਰੂਪ ਧਾਰਨ ਕਰਨ ਤੋਂ ਬਾਅਦ ਜਿਹੜੇ ਉਹਨਾਂ ਕੋਲ ਹਥਿਆਰ ਫ- ਫੜੇ ਸੀਗੇ ਉਹਦੇ ਨਾਲ ਜਿਹੜਾ ਹੈਗਾ ਇਹਨਾਂ ਨੂੰ ਇਹ ਵੱਟ ਕੀਤੀ, ਜਿਹਦੇ ਨਾਲ ਚੋਂ ਇੱਕ ਬੰਦੇ ਦੀ ਜਿਹੜੀ ਆ ਉਹ ਮੌਤ ਹੋ ਚੁੱਕੀ।
ਹੂੰ ਲੜਕੇ ਜਿਹੜੇ ਰਾਉਂਡ ਅਪ ਕੀਤੇ ਆ, ਉਹਨਾਂ ਪਹਿਲੇ ਵੀ ਮਾਮਲੇ ਕੋਈ ਦਰਜ ਹੈਗੇ?
ਹਾਂ, ਜਿਹੜੇ ਅਸੀਂ ਦੋ ਇਹਦੇ 'ਚ ਮੁੱਖ ਮੁਲਜ਼ਮ ਫੜੇ ਹੈਗੇ ਆ, ਜਿਹਦੇ 'ਚ ਪਹਿਲੇ ਦਾ ਨਾਂ ਹੈਗਾ ਧਰੁਵ ਕੁਮਾਰ ਪੁੱਤਰ ਪੁਰਸ਼ੋਤਮ ਲਾਲ ਵਾਸੀ ਭਾਰਗੋ ਕੈਂਪ ਤੇ ਦੂਜਾ ਹੈਗਾ ਸੁਨੀਲ ਕੁਮਾਰ ਉਰਫ ਭਿੰਡੀ ਜਿਹੜਾ ਹੈਗਾ ਇਹ ਵੀ ਵਾਸੀ ਭਾਰਗੋ ਕੈਂਪ ਦਾ ਰਹਿਣ ਵਾਲਾ।
ਹੂੰ
ਔਰ ਧਰੁਵ ਤੇ ਇੱਕ ਮੁਕੱਦਮਾ ਪਹਿਲਾਂ ਦਰਜ ਹੈ ਤੇ ਸੁਨੀਲ ਕੁਮਾਰ ਭਿੰਡੀ ਦੇ ਜਿਹੜੇ ਆ ਪਹਿਲਾਂ ਦੋ ਮੁਕੱਦਮੇ ਦਰਜ ਆ।
ਸਰ, ਕੀ ਬੈਕਗ੍ਰਾਉਂਡ ਕੀ ਹੈ ਤੇ ਏਜ ਫੈਕਟਰ ਕੀ ਹੈ ਇਹਨਾਂ ਦਾ?
ਉਹ ਜਿਹੜੇ ਪਹਿਲਾਂ ਵੀ ਇਹਨਾਂ ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ ਜੀ।
ਤੇ ਏਜ ਕੀ ਦੋਨਾਂ ਦੀ?
ਇਹ ਬਾਈ ਤੇਈ ਸਾਲ ਦੇ ਹੈਗੇ ਆ ਦੋਨੋਂ, ਉਹ ਵੀ ਬਾਈ ਤੇਈ ਸਾਲ ਦੇ।
ਜਿਹੜਾ ਦੀ ਡੈਥ ਹੋਈ ਮਨੀਸ਼ ਨਾਮ ਦੇ, ਉਹ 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 ਕੀ ਕੰਮ ਕਰਦਾ ਸੀ?
ਇਹ ਦੋ ਕੁਛ ਕੰਮ ਕੋਈ ਨਹੀਂ ਕਰਦੇ, ਇਹ ਨੌਜਵਾਨ ਮੁੰਡੇ ਨੇ ਤੇ ਕੰਮ ਕੋਈ ਨਹੀਂ ਕਰਦੇ ਹੈਗੇ। ਤੇ ਇਦਾਂ ਹੀ ਜਿਵੇਂ ਪਹਿਲਾਂ ਲੜਾਈ ਝਗੜੇ ਤੇ ਪਹਿਲਾਂ ਦੋ ਪਰਚੇ ਦਰਜ ਸੀਗੇ ਤੇ ਉਹ ਤੋਂ ਇਹ ਜ਼ਮਾਨਤਾਂ ਤੇ ਆਏ ਹੋਏ ਸੀਗੇ। ਜ਼ਮਾਨਤਾਂ ਤੋਂ ਆ ਕੇ ਤੇ ਜਿਹੜੀ ਇਹ ਅ, ਰਾਤ ਇਹਨਾਂ ਦੀ ਇਹ ਗੱਲ ਹੋਈ ਹੈ ਤੇ ਉੱਥੋਂ ਅਸੀਂ ਦੋਨਾਂ ਬੰਦਿਆਂ ਗ੍ਰਿਫਤਾਰ।
ਰਾਊਂਡ ਅਪ ਕਿੱਥੋਂ ਹੋਏ ਨੇ ਸਰ ਇਹ ਦੋਵੇਂ?
ਹਾਂਜੀ,
ਗ੍ਰਿਫਤਾਰ ਕਿੱਥੋਂ ਭਾਈ ਇਹਨਾਂ ਨੂੰ?
ਰਾਊਂਡ ਅਪ ਕਿਸ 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 ਤਰ੍ਹਾਂ ਤੋਂ ਭਾਈ?
ਇਹ ਭਾਰਗੋ ਕੈਂਪ ਦੇ ਏਰੀਏ 'ਚ ਰਾਉਂਡ ਅਪ ਹੋਏ ਆ।
ਅੱਛਾ।